ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ Khana manpasand punjabi ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਤੇ ਸਪੈਸ਼ਲ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਵੀ ਸਰਦੀਆਂ ਲਈ। ਤੇ ਇਹ ਜਿਹੜੀ ਰੈਸਿਪੀ ਹੈ, ਇਹ masala gur ਦੀ ਰੈਸਿਪੀ ਹੈ ਤੇ ਇਹ ਮੇਰੀ ਨਾਨੀ ਜੀ ਦੀ ਰੈਸਿਪੀ ਹੈ। ਬਹੁਤ ਜ਼ਿਆਦਾ ਵਧੀਆ ਬਣਦਾ ਹੈ ਤੇ ਬਾਜ਼ਾਰ ਵਿੱਚ ਵੀ ਬਹੁਤ ਤਰੀਕੇ ਦਾ masala gur ਮਿਲਦਾ ਹੈ, ਬਟ ਇਸ ਤਰੀਕੇ ਦਾ masala gur ਜੇ ਤੁਸੀਂ ਬਣਾਓਗੇ ਤਾਂ ਹਾਜ਼ਮੇ ਵਿੱਚ ਕੋਈ ਦਿੱਕਤ ਨਹੀਂ ਆਉਣ ਲੱਗੀ ਸਰਦੀਆਂ 'ਚ ਤੇ ਨਾ ਹੀ ਤੁਹਾਨੂੰ ਕੋਈ ਸਰਦੀ ਲੱਗੇਗੀ। ਤੇ ਇਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਤੇ ਵੱਡਿਆਂ ਨੂੰ ਸਭ ਨੂੰ ਇਹ ਗੁੜ ਸਰਵ ਕਰ ਸਕਦੇ ਹੋ। ਖਾਣ ਤੋਂ ਬਾਅਦ ਇੱਕ ਛੋਟੀ ਜਿਹੀ ਬਾਈਟ ਇਸ ਗੁੜ ਦੀ ਬਹੁਤ ਜ਼ਿਆਦਾ ਫਾਇਦਾ ਦਿੰਦੀ ਹੈ। ਤੇ ਇੱਥੇ ਮੈਂ ਅੱਧਾ ਕਿਲੋ ਜਿੰਨਾ ਗੁੜ ਲਿੱਤਾ ਹੈ, ਨਾਰਮਲ ਗੁੜ ਹੈ, ਤੁਸੀਂ ਕੋਈ ਵੀ ਗੁੜ ਯੂਜ਼ ਕਰ ਸਕਦੇ ਹੋ ਇਸ ਰੈਸਿਪੀ ਵਾਸਤੇ। ਤੇ ਅੱਧਾ ਕਿਲੋ ਗੁੜ ਰੈਡੀ ਕਰ ਰਹੀ ਹਾਂ ਮੈਂ। ਤੇ ਇੱਥੇ ਜਿਹੜੇ ਡਰਾਈ ਫਰੂਟਸ ਲਿੱਤੇ ਨੇ ਉਹ ਵੇਖ ਲਾਂਗੇ। 2 ਚਮਚ ਜਿੰਨੀ ਭੁੰਨੀ ਹੋਈ ਮੂੰਗਫਲੀ ਲਿੱਤੀ ਹੈ ਮੈਂ, ਤੁਸੀਂ ਮੂੰਗਫਲੀ ਨੂੰ ਛਿਲਕ ਲਾ ਕੇ ਭੁੰਨ ਵੀ ਸਕਦੇ ਹੋ। ਤੇ 2 ਵੱਡੇ ਚਮਚ ਜਿੰਨੇ ਕੱਟੇ ਹੋਏ ਬਦਾਮ ਲਿੱਤੇ ਨੇ, ਬਦਾਮ ਦੇ ਮੋਟੇ-ਮੋਟੇ ਟੁਕੜੇ ਕੱਟੇ ਨੇ ਤਾਂ ਕਿ ਜਿਹੜੇ ਜਦ ਅਸੀਂ ਰੋਸਟ ਕਰਾਂਗੇ ਤਾਂ ਬਹੁਤ ਜ਼ਿਆਦਾ ਵਧੀਆ ਕਰੰਚ ਐਡ ਕਰਦੇ ਨੇ। ਤੇ ਬਦਾਮ ਜਿਹੜਾ ਹੈ ਉਹ ਵੀ ਬਹੁਤ ਵਧੀਆ ਰਹਿੰਦਾ ਹੈ ਸਰਦੀਆਂ ਵਿੱਚ। ਤੇ ਇੱਥੇ ਲਿੱਤੇ ਨੇ ਮਗਜ, ਤੁਸੀਂ ਕੋਈ ਵੀ ਮਗਜ ਯੂਜ਼ ਕਰ ਸਕਦੇ ਹੋ। ਤੇ ਇੱਥੇ ਮੈਂ ਜਿਹੜੇ ਤਰਬੂਜ ਦੇ ਬੀਜ ਹੁੰਦੇ ਨੇ ਉਹ ਵਾਲੇ ਲਿੱਤੇ ਨੇ, ਤੁਸੀਂ ਖਰਬੂਜੇ ਦੇ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਇਹੀ ਸਨ ਤਾਂ ਮੈਂ ਇਹੀ ਐਡ ਕੀਤੇ ਨੇ। ਤੇ ਗੁੜ ਦਾ ਮਸਾਲਾ ਰੈਡੀ ਕਰਨ ਵਾਸਤੇ ਅਸੀਂ ਲਿੱਤੀ ਹੈ ਸੁੰਡ, ਜਿਹੜੀ ਕੀ ਹੁੰਦੀ ਹੈ ਡਰਾਈ ਜਿੰਜਰ ਯਾਨੀ ਕਿ ਸੁੱਖੀ ਅਦਰਕ ਜਿਹੜੀ ਹੁੰਦੀ ਹੈ ਉਹ ਲਿੱਤੀ ਹੈ। ਤੇ ਇੱਥੇ ਮੈਂ 2-3 ਵੱਡੇ ਟੁਕੜੇ ਲਿੱਤੇ ਨੇ, ਜਿਹਦੇ ਨਾਲ ਕਿ 2-3 ਵੱਡੇ ਚਮਚ ਪਾਊਡਰ ਰੈਡੀ ਹੋ ਜਾਏਗਾ। ਤੁਸੀਂ ਰੈਡੀਮੇਡ ਸੁੰਡ ਦਾ ਪਾਊਡਰ ਵੀ ਯੂਜ਼ ਕਰ ਸਕਦੇ ਹੋ ਇਸ ਵਿੱਚ ਰੈਸਿਪੀ ਵਿੱਚ, ਬਟ ਜਿਹੜਾ ਅਸੀਂ ਫਰੈਸ਼ ਬਣਾਉਂਦੇ ਹਾਂ ਉਹਦੇ ਨਾਲ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇੱਕ ਵੱਡਾ ਚਮਚ ਅਜਵਾਇਣ ਤੇ ਇੱਕ ਵੱਡਾ ਚਮਚ ਤੋਂ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਹੈ ਸੌਂਫ ਲਿੱਤੀ ਹੈ ਮੈਂ ਇੱਥੇ। ਸੌਂਫ ਮੋਟੀ ਵਾਲੀ ਅਚਾਰ ਵਾਲੀ ਲੈਣੀ ਹੈ, ਮਿੱਠੀ ਸੌਂਫ ਨਹੀਂ ਲੈਣੀ, ਇਹ ਵੀ ਹਾਜ਼ਮੇ ਵਾਸਤੇ ਬਹੁਤ ਜ਼ਿਆਦਾ ਵਧੀਆ ਹੈ। ਤੇ 5 ਛੋਟੀ ਇਲਾਚੀਆਂ ਤੇ 3 ਟੇਬਲ ਸਪੂਨ ਜਿੰਨਾ ਜਿਹੜਾ ਹੈ ਅਸੀਂ ਖੋਪਾ ਯਾਨੀ ਕਿ ਖੋਪਰਾ ਲਿੱਤਾ ਹੈ, ਕੱਦੂਕਸ ਕਰਕੇ ਲਿੱਤਾ ਹੈ। ਤੇ ਇਹ ਜਿਹੜੇ ਮਸਾਲੇ ਨੇ ਸਾਨੂੰ ਭੁੰਨਣੇ ਪੈਣੇ ਨੇ। ਤੇ ਜਿਹੜੀ ਸੁੰਡ ਦਾ ਪਾਊਡਰ ਹੈ ਮੈਂ ਤੁਹਾਨੂੰ ਉਹ ਵੀ ਰੈਡੀ ਕਰਕੇ ਦੱਸਾਂਗੀ। ਇਹਦੇ ਨਾਲ ਹਾਜ਼ਮਾ ਵੀ ਵਧੀਆ ਰਹਿੰਦਾ ਹੈ ਤੇ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ। ਤੁਸੀਂ ਜ਼ਰੂਰ ਟਰਾਈ ਕਰਨਾ ਇਸ ਰੈਸਿਪੀ ਨੂੰ। ਤੇ ਘਰ 'ਚ ਜਿਹੜਾ masala gur ਬਣਦਾ ਹੈ ਉਹ ਬਹੁਤ ਹੀ ਹਾਈਜੀਨਿਕ ਤਰੀਕੇ ਨਾਲ ਬਣਦਾ ਹੈ ਤੇ ਬਾਜ਼ਾਰ ਵਿੱਚ ਮਸਾਲੇ ਵੀ ਚੰਗੇ ਨਹੀਂ ਹੁੰਦੇ ਤੇ ਸਵਾਦ ਵੀ ਵਧੀਆ ਨਹੀਂ ਆਉਂਦਾ। ਤੇ ਇਸ ਵਾਸਤੇ ਤੁਸੀਂ ਘਰ 'ਚ ਬਹੁਤ ਹੀ ਈਜ਼ੀ ਤਰੀਕੇ ਨਾਲ ਰੈਡੀ ਕਰ ਸਕਦੇ ਹੋ। ਮੈਂ ਇੱਥੇ ਇੱਕ ਟਰੇ ਲਿੱਤੀ ਹੈ, ਤੁਸੀਂ ਇਹਨੂੰ ਘਿਓ ਨਾਲ ਗਰੀਸ ਕਰ ਸਕਦੇ ਹੋ, ਬਟ ਮੈਂ ਇੱਥੇ ਬੇਕਿੰਗ ਪੇਪਰ ਲਾ ਲਿੱਤਾ ਹੈ, ਜਿਹਦੇ ਨਾਲ ਕਿ ਬਹੁਤ ਈਜ਼ੀ ਹੋ ਜਾਂਦਾ ਹੈ ਗੁੜ ਜਿਹੜਾ ਕੱਢਣਾ। ਇਹਦੇ ਵਿੱਚ ਅਸੀਂ ਸੈੱਟ ਕਰਾਂਗੇ ਬਿਲਕੁਲ ਜਿਵੇਂ ਕਿ ਸਲੈਬ ਬਾਜ਼ਾਰ ਵਿੱਚ ਮਿਲਦੀ ਹੈ ਉਸ ਤਰੀਕੇ ਨਾਲ। ਤੇ ਹੁਣ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਉਹ ਸਾਨੂੰ ਗੁੜ ਨੂੰ ਕੁੱਟਣਾ ਹੈ, ਜਿਹਦੇ ਨਾਲ ਕਿ ਗੁੜ ਚੰਗੀ ਤਰੀਕੇ ਨਾਲ ਮੈਲਟ ਹੋ ਜਾਂਦਾ ਹੈ। ਤੇ ਇੱਥੇ ਮੈਂ ਖਰਲ ਲਿੱਤੀ ਹੈ ਛੋਟੀ ਜਿਹੀ, ਇਹਦੇ ਵਿੱਚ ਅਸੀਂ ਇਸ ਤਰੀਕੇ ਨਾਲ ਗੁੜ ਨੂੰ ਕੁੱਟ ਕੇ ਰੈਡੀ ਕਰ ਲਾਂਗੇ। ਤੁਸੀਂ ਕੱਦੂਕਸ ਕਰ ਸਕਦੇ ਹੋ ਜਾਂ ਫਿਰ ਤੁਸੀਂ ਚੱਕੂ ਨਾਲ ਕੁੱਟ ਸਕਦੇ ਹੋ, ਕੱਟ ਸਕਦੇ ਹੋ, ਤੇ ਮੈਨੂੰ ਇਹ ਤਰੀਕਾ ਈਜ਼ੀ ਲੱਗਦਾ ਹੈ ਤੇ ਮੈਂ ਸਾਰਾ ਗੁੜ ਜਿਹੜਾ ਹੈ ਉਹ ਕੁੱਟ ਲਿੱਤਾ ਹੈ। ਤੇ ਹੁਣ ਆਪਾਂ ਰੈਡੀ ਕਰਾਂਗੇ ਜਿਹੜੇ ਮਗਜ ਨੇ, ਇਹਨਾਂ ਨੂੰ 1 ਮਿੰਟ ਵਾਸਤੇ ਭੁੰਨਣਾ ਹੈ, ਜਿਹਦੇ ਨਾਲ ਇਹ ਫੁੱਲ ਜਾਣਗੇ ਤੇ ਬਿਲਕੁਲ ਕਰੰਚੀ ਹੋ ਜਾਣਗੇ। ਬਿਲਕੁਲ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਦੇ ਵਿੱਚ। ਬਿਨਾਂ ਕਿਸੇ ਘਿਓ ਨਾਲ ਐਵੇਂ ਹੀ ਡਰਾਈ ਰੋਸਟ ਕਰਨਾ ਹੈ ਅਸੀਂ। ਤੁਸੀਂ ਵੇਖੋਗੇ ਇਹ ਚਟਕਣ ਲੱਗ ਗਏ ਨੇ ਤੇ ਜਿਹੜੇ ਮਗਜ ਨੇ ਉਹ ਰੈਡੀ ਹੋ ਚੁੱਕੇ ਨੇ। ਤੇ ਹੁਣ ਆਪਾਂ ਬਦਾਮ ਰੋਸਟ ਕਰ ਲਾਂਗੇ। ਮੂੰਗਫਲੀਆਂ ਜਿਹੜੀਆਂ ਨੇ ਉਹ ਪਹਿਲਾਂ ਹੀ ਰੋਸਟਡ ਨੇ ਤੇ ਬਦਾਮ ਵੀ ਰੋਸਟ ਹੋ ਚੁੱਕੇ ਨੇ, ਕਲਰ ਚੇਂਜ ਹੋ ਗਿਆ ਤੇ ਕਰਾਰੇ ਹੋ ਗਏ ਨੇ। ਤੇ ਹੁਣ ਆਪਾਂ ਜਿਹੜੀ ਅਜਵਾਇਣ ਲਿੱਤੀ ਸੀ, ਬਿਲਕੁਲ ਲੋ ਫਲੇਮ ਤੇ ਮਸਾਲੇ ਜਿਹੜੇ ਨੇ ਰੋਸਟ ਕਰਨੇ ਨੇ, ਹਾਈ ਫਲੇਮ ਤੇ ਨਹੀਂ ਕਰਨੇ, ਨਹੀਂ ਤਾਂ ਸੜ ਜਾਣਗੇ ਤੇ ਸਵਾਦ ਵੀ ਵਧੀਆ ਨਹੀਂ ਆਏਗਾ। ਤੇ ਕੁਝ ਸੈਕਿੰਡ ਵਾਸਤੇ ਅਸੀਂ ਅਜਵਾਇਣ ਨੂੰ ਰੋਸਟ ਕਰ ਲਿੱਤਾ ਹੈ ਤੇ ਨਾਲ ਹੀ ਅਸੀਂ ਸੌਂਫ ਵੀ ਐਡ ਕਰ ਦਿੱਤੀ ਹੈ। ਤੇ ਗੈਸ ਮੈਂ ਜਿਹੜੀ ਹੈ ਉਹ ਬੰਦ ਕਰ ਦਿੱਤੀ ਹੈ, ਕਿਉਂਕਿ ਕੜਾਈ ਚੰਗੇ ਤਰੀਕੇ ਨਾਲ ਗਰਮ ਸੀ ਤੇ ਮਾੜਾ ਜਿਹਾ ਹੀ ਰੋਸਟ ਕਰਨਾ ਸੀ। ਤੇ ਇਹਦੇ ਵਿੱਚ ਹੀ ਅਸੀਂ ਜਿਹੜਾ ਖੋਪਰਾ ਲਿੱਤਾ ਸੀ ਉਹ ਵੀ ਐਡ ਕਰਕੇ 1 ਮਿੰਟ ਵਾਸਤੇ ਰੋਸਟ ਕਰ ਲਾਂਗੇ। ਬਿਲਕੁਲ ਬੰਦ ਹੈ ਫਲੇਮ, ਜੇ ਕੜਾਈ ਦੀ ਜਿਹੜੀ ਗਰਮੀ ਹੈ ਉਹਦੇ ਨਾਲ ਹੀ ਅਸੀਂ ਰੋਸਟ ਕਰ ਰਹੇ ਹਾਂ। ਤੇ ਇਹਨੂੰ ਇਸੇ ਕੜਾਈ 'ਚ ਛੱਡ ਕੇ ਤੇ ਆਪਾਂ ਜਿਹੜਾ ਸੁੰਢ ਦਾ ਪਾਊਡਰ ਹੈ ਉਹ ਰੈਡੀ ਕਰ ਲਾਂਗੇ। ਚੰਗੇ ਤਰੀਕੇ ਨਾਲ ਕੁੱਟ ਕੇ, ਤੁਸੀਂ ਮਾੜਾ ਜਿਹਾ ਕੁੱਟ ਕੇ ਮਿਕਸੀ ਦੇ ਜਾਰ ਵਿੱਚ ਪਾ ਕੇ ਵੀ ਪਾਊਡਰ ਬਣਾ ਸਕਦੇ ਹੋ। ਤੇ ਇੱਥੇ ਮੈਂ ਲਾਚੀਆਂ ਵੀ ਐਡ ਕਰ ਦਿੱਤੀਆਂ ਨੇ ਤਾਂ ਕਿ ਨਾਲ ਹੀ ਕੁੱਟ ਜਾਣ, ਤੇ ਆਪਾਂ ਹੱਥ ਨਾਲ ਹੀ ਕੁੱਟ ਕੇ ਰੈਡੀ ਕਰ ਰਹੇ ਹਾਂ। ਤੇ ਇੱਥੇ ਇਹਨੂੰ ਚੰਗੀ ਤਰੀਕੇ ਨਾਲ ਛਾਨਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਨਹੀਂ ਛਾਨੋਗੇ ਤੇ ਮੋਟੇ-ਮੋਟੇ ਟੁਕੜੇ ਤੇ ਜਿਹੜੇ ਧਾਗੇ ਹੁੰਦੇ ਨੇ ਇਹਦੇ, ਉਹ ਵੀ ਆ ਜਾਣਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ, ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਚੰਗੇ ਤਰੀਕੇ ਨਾਲ ਕੁੱਟ ਲਿੱਤਾ ਹੈ। ਤੇ ਹੁਣ ਆਪਾਂ ਸਾਰਾ ਪਾਊਡਰ ਜਿਹੜਾ ਹੈ ਉਹ ਰੈਡੀ ਕਰ ਲਿੱਤਾ ਹੈ। ਤੇ ਇਹ ਤੁਸੀਂ ਚਾਹ ਜਾਂ ਕਿਸੇ ਹੋਰ ਮਸਾਲੇ ਵਿੱਚ ਵੀ ਐਡ ਕਰ ਸਕਦੇ ਹੋ ਜਿਹੜਾ ਛਾਨਣ ਤੋਂ ਬਾਅਦ ਬਚਿਆ ਹੈ। ਤੇ ਇਹਨੂੰ ਅਸੀਂ ਸਾਈਡ ਤੇ ਕਰ ਦਾਂਗੇ। ਇਹ ਮੈਂ ਬਾਅਦ 'ਚ ਕੁੱਟ ਕੇ ਹੋਰ ਰੈਡੀ ਕਰ ਲਾਂਗੀ। ਤੇ ਜਿਹੜਾ ਸਾਡਾ ਮਸਾਲਾ ਹੈ ਉਹ ਵੀ ਚੰਗੀ ਤਰੀਕੇ ਨਾਲ ਭੁੰਨ ਚੁੱਕਿਆ ਸੀ ਤੇ ਇਹਨੂੰ ਵੀ ਖਰਲ 'ਚ ਪਾ ਕੇ ਅਸੀਂ ਚੰਗੀ ਤਰੀਕੇ ਨਾਲ ਕੁੱਟ ਲਾਂਗੇ, ਤਾਂ ਕਿ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਥੋੜਾ ਮੋਟਾ ਮੋਟਾ ਹੀ ਚੰਗਾ ਲੱਗਦਾ ਹੈ, ਤਾਂ ਕਿ ਇਹਦਾ ਸਵਾਦ ਤੇ ਜਿਹੜਾ ਬਾਈਟ ਹੈ ਉਹ ਮੂੰਹ 'ਚ ਆਏ। ਤੇ ਸਾਰਾ ਮਸਾਲਾ ਰੈਡੀ ਹੋ ਚੁੱਕਿਆ ਹੈ ਗੁੜ ਵਾਸਤੇ। ਤੇ ਹੁਣ ਮੈਂ ਕੜਾਈ 'ਚ ਗੁੜ ਪਾਇਆ ਸੀ, ਬਟ ਕੈਮਰਾ 1 ਮਿੰਟ ਵਾਸਤੇ ਬੰਦ ਹੋ ਗਿਆ ਸੀ। ਤੇ ਇੱਥੇ ਮੈਂ ਇੱਕ ਛੋਟਾ ਚਮਚ ਜਿੰਨਾ ਪਾਣੀ ਵੀ ਐਡ ਕੀਤਾ ਸੀ ਤਾਂ ਕਿ ਗੁੜ ਜਿਹੜਾ ਹੈ ਉਹ ਥੱਲਿਓਂ ਸੜੇ ਨਹੀਂ। ਤੇ ਹੁਣ ਆਪਾਂ ਬਿਲਕੁਲ ਲੋ ਫਲੇਮ ਤੇ ਇਹਨੂੰ ਜਸਟ ਪਿਘਲਾਣਾ ਹੈ, ਹੋਰ ਕੁਝ ਵੀ ਐਡ ਨਹੀਂ ਕਰਨਾ। ਜਸਟ ਇੱਕ ਚਮਚ ਜਿੰਨਾ ਪਾਣੀ ਪਾਇਆ ਸੀ ਤਾਂ ਕਿ ਚੰਗੀ ਤਰੀਕੇ ਨਾਲ ਗੁੜ ਨੂੰ ਮੋਇਸਚਰ ਜਿਹਾ ਮਿਲ ਜਾਏ ਮਾੜਾ ਜਿਹਾ। ਤੇ ਬਿਲਕੁਲ ਲੋ ਫਲੇਮ ਤੇ ਇਹਨੂੰ ਹਿਲਾ ਹਿਲਾ ਕੇ ਚੰਗੀ ਤਰੀਕੇ ਨਾਲ ਪਿਘਲਾ ਲਾਂਗੇ। ਕੋਈ ਕੁੱਕ ਨਹੀਂ ਕਰਨਾ, ਕੋਈ ਇਹਦੀ ਚਾਸ਼ਨੀ ਨਹੀਂ ਬਣਾਣੀ, ਬਸ ਇਹਨੂੰ ਪਿਘਲਾਣਾ ਹੈ।
ਗੈਸ ਦਾ ਫਲੇਮ ਜਿਹੜਾ ਹੈ ਉਹ ਮੈਂ ਲੋ ਰੱਖਿਆ ਹੋਇਆ ਹੈ ਤਾਂ ਕਿ ਗੁੜ ਦਾ ਸਵਾਦ ਜਿਹੜਾ ਬਿਲਕੁਲ ਵੀ ਚੇਂਜ ਨਾ ਹੋਏ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਹੌਲੀ ਹੌਲੀ ਇਹ ਗੁੜ ਜਿਹੜਾ ਹੈ ਪਿਘਲਣ ਲੱਗ ਗਿਆ ਹੈ ਤੇ ਰੈਡੀ ਹੋਣ ਵਾਲਾ ਹੈ। ਤੇ ਹੋਰ ਜਿਹੜੀਆਂ ਮੋਟੀਆਂ ਮੋਟੀਆਂ ਗੰਢਾਂ ਜਿਹੀਆਂ ਦਿਖ ਰਹੀਆਂ ਨੇ, ਉਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਪਿਘਲਣ ਦਿਆਂਗੇ ਅਸੀਂ। ਤੁਸੀਂ ਇਸ ਤਰੀਕੇ ਨਾਲ ਚਮਚ ਜਾਂ ਕੜਛੀ ਨਾਲ ਫੋੜ ਕੇ ਵੀ ਇਹਨੂੰ ਪਿਘਲਾ ਸਕਦੇ ਹੋ, ਜਿਵੇਂ ਕਿ ਮੈਂ ਕਰ ਰਹੀ ਹਾਂ। ਤੇ ਇਹਨੂੰ ਪੂਰੀ ਤਰੀਕੇ ਨਾਲ ਅਸੀਂ ਮੈਲਟ ਹੋਣ ਦੇਵਾਂਗੇ। ਬਸ ਤੁਸੀਂ ਇਹਨੂੰ ਚਲਾਉਣਾ ਨਹੀਂ ਛੱਡਣਾ ਤੇ ਗੈਸ ਦਾ ਫਲੇਮ ਹਾਈ ਨਹੀਂ ਕਰਨਾ। ਜੇ ਹਾਈ ਕਰੋਗੇ ਤਾਂ ਗੁੜ ਜਿਹੜਾ ਹੈ ਸੜ ਜਾਏਗਾ ਤੇ ਉਹਦੀਆਂ ਤਾਰਾਂ ਬਣਨ ਲੱਗ ਜਾਣਗੀਆਂ ਤੇ ਗੁੜ ਜੰਮ ਜਾਏਗਾ, ਬਿਲਕੁਲ ਵੀ ਵਧੀਆ ਨਹੀਂ ਬਣੇਗਾ। ਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਲੋ ਫਲੇਮ ਰੱਖੀ ਹੋਈ ਹੈ ਮੈਂ। ਤੇ ਇਹਨੂੰ ਚੰਗੀ ਤਰੀਕੇ ਨਾਲ ਹਿਲਾਉਂਦੇ ਹੋਏ ਅਸੀਂ ਪੂਰੀ ਤਰੀਕੇ ਨਾਲ ਮੈਲਟ ਕਰ ਲਾਂਗੇ। ਕੋਈ ਵੀ ਮੋਟੇ ਪੀਸ ਨਜ਼ਰ ਨਹੀਂ ਆਣੇ ਚਾਹੀਦੇ। ਤੇ ਗੁੜ ਜਿਹੜਾ ਹੈ ਉਹ ਰੈਡੀ ਹੋ ਚੁੱਕਿਆ ਹੈ। ਤੇ ਹੁਣ ਆਪਾਂ ਐਡ ਕਰ ਦਾਂਗੇ ਸਾਰਾ ਮਸਾਲਾ ਜਿਹੜਾ ਅਸੀਂ ਰੈਡੀ ਕੀਤਾ ਸੀ। ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਤੇ ਸਾਰੇ ਡਰਾਈ ਫਰੂਟਸ ਜਿਹੜੇ ਬਦਾਮ, ਕਾਜੂ ਵੀ ਐਡ ਕਰ ਸਕਦੇ ਹੋ ਜੇ ਤੁਸੀਂ ਚਾਹੋ ਤੇ। ਤੇ ਮੈਂ ਇੱਥੇ ਬਦਾਮ, ਮਗਜ ਐਡ ਕੀਤੇ ਨੇ ਤੇ ਮੂੰਗਫਲੀ ਪਾਈ ਹੈ। ਮੂੰਗਫਲੀ ਵੀ ਸਰਦੀਆਂ ਵਿੱਚ ਬਹੁਤ ਵਧੀਆ ਰਹਿੰਦੀ ਹੈ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਕਿ ਸਾਰਾ ਮਸਾਲਾ ਹਰ ਪਾਸੇ ਮਿਕਸ ਹੋ ਜਾਏ। ਤੇ ਹੁਣ ਆਪਾਂ ਗੈਸ ਜਿਹੜੀ ਹੈ ਉਹ ਬੰਦ ਕਰ ਦੇਣੀ ਹੈ ਇਸ ਸਟੇਜ ਤੇ। ਮੈਂ ਵੀ ਬੰਦ ਕਰ ਦਿੱਤੀ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਤੇ ਹੁਣ ਆਪਾਂ ਇਸ ਟਰੇ ਵਿੱਚ ਇਹ ਜਿਹੜਾ ਗੁੜ ਅਸੀਂ ਰੈਡੀ ਕੀਤਾ ਸੀ, ਇਹਨੂੰ ਐਡ ਕਰ ਦਾਂਗੇ। ਤੇ ਐਡ ਕਰਨ ਤੋਂ ਬਾਅਦ ਇੱਕ ਵਾਰੀ ਚੰਗੀ ਤਰੀਕੇ ਨਾਲ ਇਹਨੂੰ ਸਪਰੈਡ ਕਰਾਂਗੇ। ਤੁਸੀਂ ਵੇਖ ਸਕਦੇ ਹੋ ਸਾਰਾ ਗੁੜ ਚੰਗੀ ਤਰੀਕੇ ਨਾਲ ਕੜਾਹੀ 'ਚੋਂ ਲਾਹ ਲੈਣਾ ਹੈ ਤੇ ਠੰਡਾ ਹੁੰਦੇ ਹੀ ਇਹ ਜੰਮਣ ਦੀ ਸਟੇਜ ਤੇ ਪਹੁੰਚ ਜਾਂਦਾ ਹੈ। ਤੇ ਉੱਤੋਂ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ, ਮਗਜ ਤੇ ਜਿਹੜੇ ਮੂੰਗਫਲੀਆਂ ਸਨ ਉਹ ਬਚਾ ਲਿੱਤੀਆਂ ਸਨ, ਉਹਨਾਂ ਨੂੰ ਇਸ ਤਰੀਕੇ ਨਾਲ ਮੈਂ ਸਪਰੈਡ ਕਰ ਦਿੱਤਾ ਹੈ। ਤੇ ਇੱਥੇ ਮੈਂ ਥੋੜ੍ਹੇ ਜਿਹੇ ਨਾਰੀਅਲ ਦੇ ਜਾਂ ਖੋਪਰੇ ਦੇ ਸਲਾਈਸ ਲਿੱਤੇ ਨੇ, ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਮੈਂ ਐਡਜਸਟ ਕਰਕੇ ਗਾਰਨਿਸ਼ ਕਰ ਦਾਂਗੀ। ਤੇ ਇਸ ਤਰੀਕੇ ਨਾਲ ਤੁਸੀਂ ਘਰ 'ਚ ਬਹੁਤ ਹੀ ਵਧੀਆ ਗੁੜ ਜਿਹੜਾ ਬਣਾ ਕੇ ਰੈਡੀ ਕਰ ਸਕਦੇ ਹੋ। 1 ਘੰਟੇ ਵਾਸਤੇ ਮੈਂ ਇਸੇ ਤਰੀਕੇ ਨਾਲ ਛੱਡ ਦਾਂਗੀ ਤੇ ਗੁੜ 1 ਘੰਟੇ ਬਾਅਦ ਰੈਡੀ ਹੋ ਚੁੱਕਿਆ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਗੁੜ ਬਣਿਆ ਹੈ। ਤੁਸੀਂ ਇਹਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟ ਕਰ ਸਕਦੇ ਹੋ ਤੇ ਸਰਵ ਕਰ ਸਕਦੇ ਹੋ ਖਾਣ ਤੋਂ ਬਾਅਦ, ਤੇ ਦਿਨ ਦੇ ਵੇਲੇ, ਦੁਪਹਿਰ ਦੇ ਵੇਲੇ ਵੀ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਵੇਖ ਸਕਦੇ ਹੋ ਅੰਦਰ ਕਿਸ ਤਰੀਕੇ ਨਾਲ ਸਾਰੇ ਡਰਾਈ ਫਰੂਟਸ ਤੇ ਮਸਾਲੇ ਜਿਹੜੇ ਨੇ ਫੈਲੇ ਹੋਏ ਨੇ। ਤੁਸੀਂ ਵੀ ਆਪਣੀ ਫੈਮਿਲੀ ਵਾਸਤੇ ਇਸ ਤਰੀਕੇ ਦੀ ਹੈਲਦੀ recipes ਬਣਾਓ, ਘਰ 'ਚ ਰੈਡੀ ਕਰੋ ਤਾਂ ਕਿ ਤੁਹਾਡੀ ਫੈਮਿਲੀ ਇੰਜੋਏ ਕਰ ਸਕੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਮਸਾਲਾ ਗੁੜ ਦੀ ਰੈਸਿਪੀ ਕਿਹੋ ਜਿਹੀ ਲੱਗੀ। ਜੇ ਤੁਹਾਨੂੰ ਇਹ ਰੈਸਿਪੀ ਪਸੰਦ ਆਈ ਹੋਏ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਡੀਓਜ਼ ਵੇਖਣ ਲਈ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਕਿਸ ਤਰੀਕੇ ਦੀ ਹੋਰ recipes ਤੁਸੀਂ ਵੇਖਣਾ ਚਾਹੋਗੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਤੇ ਮੈਨੂੰ ਲੱਗਦਾ ਹੈ ਤੁਸੀਂ ਇੰਜੋਏ ਕਰ ਰਹੇ ਹੋ ਵੀਡੀਓਜ਼, ਤੇ ਮੈਨੂੰ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।